ਮਾਲੀ ਸਾਹਿਬ, Navjot ਸਿੰਘ Sidhu ਦੇ ਬਾਰੇ ਅਕਸਰ ਚਰਚਾ ਹੁੰਦੀ ਹੈ, ਕਹਿੰਦੇ ਜਦੋਂ ਚੋਣਾਂ ਨੇੜੇ ਆਉਂਦੀਆਂ ਨੇ ਉਦੋਂ ਉਦੋਂ ਨਵਜੋਤ ਸਿੰਘ Sidhu ਇੱਕ ਨਵਾਂ ਤੇ ਵੱਖਰਾ ਰਾਗ ਅਲਾਪਦੇ ਨੇ, ਕਹਿੰਦੇ ਇਸ ਵਾਰ ਫਿਰ ਨਵਜੋਤ ਸਿੰਘ Sidhu ਉਸੇ ਵੱਖਰੇ ਰਾਹ।
ਅਸਲ ਵਿਰੋਧੀ ਧਿਰ ਦਾ ਰੋਲ Punjab 'ਚ ਖਹਿਰਾ ਤੇ Sidhu ਹੀ ਨਿਭਾ ਰਹੇ ਨੇ ਨਾ ਜੀ। ਜਿਹੜੀ ਪੁਰਾਣੀ Congress ਆ, ਬੁਨਿਆਦੀ ਤੌਰ ਤੇ ਕਰਪਟ Congress ਆ, ਜਿਹੜੇ ਉੱਤਰ ਕਾਟੋ ਮੈਂ ਚੜਾਂ ਦੀ ਖੇਡ ਆ ਜਿਹੜੀ ਖੇਡਣ ਦੀ ਆਦੀ ਆ, ਹੁਣ ਇੱਕ ਤੀਜਾ ਬਟੇਰਾ ਆ ਗਿਆ ਵਿੱਚ, ਹੁਣ ਉਹਨਾਂ ਨੂੰ ਹਿਸਾਬ ਨਹੀਂ ਲੱਗਦਾ ਵੀ ਅਸੀਂ ਕੀ ਕਰੀਏ। ਜਿੱਥੇ ਸਾਡਾ ਨੰਦ ਘੋਪ ਉੱਥੇ ਗਧੀ ਮਰੀ ਦਾ ਕੋਈ ਨਾ ਦੋਸ਼, ਐ ਨਹੀਂ ਚੱਲਦੀ ਹੁੰਦੀ ਸਿਆਸਤ। Sidhu ਦਾ ਏਜੰਡਾ ਉਲੰਘ ਕੇ ਤੁਸੀਂ ਅੱਗੇ ਨਹੀਂ ਵੱਧ ਸਕਦੇ। ਜਾਂ ਤਾਂ ਉਹਨੂੰ ਅਪਣਾਉਣਾ ਪਊ, ਜਾਂ ਉਹ 'ਚ ਵਾਧਾ ਕਰਨਾ ਪਊ, ਜਾਂ ਉਹਨੂੰ ਸੰਵਾਦ ਨਾਲ ਹਰਾਉਣਾ ਪਊ।
ਭਾਰਤ ਭੂਸ਼ਣ Ashu ਵਰਗੇ ਸਟੇਜ ਦੇ ਉੱਤੋਂ ਖੜ ਕੇ ਕਹਿੰਦੇ ਨੇ, ਕਹਿੰਦੇ ਛੱਡ ਕੇ ਚਲੇ ਜਾਵਾਂ, ਕਹਿੰਦੇ ਘਰੇ ਬਹਿਣਾ ਮਨਜ਼ੂਰ ਆ ਪਰ ਸਿਆਸੀ ਮੌਤ ਨਹੀਂ ਮਰਾਂਗੇ, ਕਹਿੰਦੇ ਜੇ ਗੱਠਜੋੜ ਹੁੰਦਾ ਤਾਂ।
ਨਾ Ashu ਸਿਆਸੀ ਤੌਰ ਤੇ ਜਿਉਂਦਾ ਤੁਹਾਨੂੰ ਲੱਗਦਾ? ਮੌਤ ਤਾਂ ਸਿਆਸੀ ਤੌਰ ਤੇ ਦੀ ਹੋ ਗਈ। ਐ ਤਾਂ ਨਹੀਂ ਵੀ ਆਪਦੀਆਂ ਕੱਛ 'ਚ ਦੂਜੇ ਦੀ ਹੱਥ 'ਚ। ਸੀਬੀਆਈ ਈਡੀ ਆ ਜਿਹੜੀ ਉਹ ਸਾਡੇ ਨਾਲ ਧੱਕਾ ਕਰ ਰਹੀ ਆ, ਸਾਡੀ ਵਿਜੀਲੈਂਸ ਆ ਜਿਹੜੀ ਉਹ ਇਨਸਾਫ ਕਰ ਰਹੀ ਆ।
Punjab ਦੀ ਸਿਆਸਤ ਦੇ ਵਿੱਚ ਚਰਚਾ ਇੱਕ ਵਾਰ ਫਿਰ ਨਵਜੋਤ ਸਿੰਘ Sidhu ਦੇ ਦੁਆਲੇ ਹੋਣ ਲੱਗੀ ਹੈ, ਕਿਉਂਕਿ ਨਵਜੋਤ ਸਿੰਘ Sidhu ਉਸੇ ਰੂਹ ਦੇ ਵਿੱਚ ਨੇ ਜਿਸ ਤਰੀਕੇ ਦੇ ਨਾਲ 2022 ਦੀਆਂ ਚੋਣਾਂ ਤੋਂ ਪਹਿਲਾਂ ਨਵਜੋਤ ਸਿੰਘ Sidhu ਚੱਲ ਰਹੇ ਸੀ। ਦਵਿੰਦਰ ਯਾਦਵ ਹੋਣਾ ਦੀ Punjab ਦੇ ਵਿੱਚ ਐਂਟਰੀ ਹੋਈ ਹੈ, ਨਵੇਂ ਪ੍ਰਭਾਰੀ ਲਾਏ ਗਏ ਨੇ ਤੇ ਉਸ ਐਂਟਰੀ ਦੇ ਨਾਲ ਨਵਜੋਤ ਸਿੰਘ Sidhu ਦੀ ਜਿਸ ਤਰ੍ਹਾਂ ਦੀ ਸਿਆਸਤ ਚੱਲ ਰਹੀ ਹੈ ਉਸ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਮੌਜੂਦ ਨੇ। ਮਾਲੀ ਸਾਹਿਬ, Navjot ਸਿੰਘ Sidhu ਦੇ ਬਾਰੇ ਅਕਸਰ ਚਰਚਾ ਹੁੰਦੀ ਹੈ, ਕਹਿੰਦੇ ਜਦੋਂ ਚੋਣਾਂ ਨੇੜੇ ਆਉਂਦੀਆਂ ਨੇ ਉਦੋਂ ਉਦੋਂ ਨਵਜੋਤ ਸਿੰਘ Sidhu ਇੱਕ ਨਵਾਂ ਤੇ ਵੱਖਰਾ ਰਾਗ ਅਲਾਪਦੇ ਨੇ, ਕਹਿੰਦੇ ਇਸ ਵਾਰ ਫਿਰ ਨਵਜੋਤ ਸਿੰਘ Sidhu ਉਸੇ ਵੱਖਰੇ ਰਾਹ ਦੇ ਉੱਤੇ ਨੇ।
ਨਹੀਂ, ਇੱਕ ਪੱਖੋਂ ਇਹ ਗੱਲ ਸਹੀ ਵੀ ਆ, ਇੱਕ ਪੱਖੋਂ ਸਹੀ ਵੀ ਨਹੀਂ ਹੈ, ਕਿਉਂਕਿ ਜਿਹੜੀਆਂ Punjab ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਇਹ ਤਾਂ ਸਰਕਾਰ ਹੁੰਦੇ ਬਹੁਤ ਲੰਮੇ ਸਮੇਂ ਤੋਂ ਆਪਦੀ ਵੱਖਰੀ ਗੱਲ ਰੱਖ ਰਿਹਾ ਸੀ। ਸ਼ਰਾਬ ਦੀ ਕਾਰਪੋਰੇਸ਼ਨ ਬਣਾਉਣ ਦੀ ਗੱਲ ਕਰਦਾ ਸੀ, ਰੇਤੇ ਦੀ ਕਾਰਪੋਰੇਸ਼ਨ ਬਣਾਉਣ ਦੀ ਗੱਲ ਕਰਦਾ ਸੀ, ਕੇਬਲ ਮਾਫੀਏ ਦੀ ਗੱਲ ਕਰਦਾ ਸੀ, ਤੇ ਕਰਤਾਰਪੁਰ ਸਾਹਿਬ ਦਾ ਲਾਂਘੇ ਬਾਰੇ ਵੀ ਜੋ ਉਹ ਬੋਲਿਆ ਉਸ ਲਾਂਘੇ ਵੇਲੇ ਤੋਂ ਅੱਗੋਂ ਜੋ ਪਿੱਛੋਂ ਕਰਦਾ ਸੀ। ਚੋਣਾਂ ਵੇਲੇ ਜ਼ਿਆਦਾ ਸਰਗਰਮੀ ਇਸ ਕਰਕੇ ਹੋ ਜਾਂਦੀ ਹੈ ਵੀ ਚੋਣ ਦਾ ਏਜੰਡਾ ਕੀ ਹੋਵੇ। ਇੱਕ ਤਾਂ ਚੋਣ ਲੜਨੀ ਆ, ਚੋਣ ਦਾ ਲੜੀ ਕਿਹੜੇ ਮੁੱਦਿਆਂ ਤੇ ਜਾਵੇ, Punjab ਦਾ ਸੰਕਟ ਕੀ ਆ, ਉੱਥੇ ਆ ਕੇ ਫਿਰ ਇਹਦਾ ਵੱਖਰਾ ਰੌਂ ਕਹਿ ਲਓ, ਵੱਖਰਾ ਰੁਖ ਕਹਿ ਲਓ, ਉਹ ਸਾਹਮਣੇ ਆਉਂਦਾ। ਠੀਕ ਆ, ਸਰਕਾਰ ਨੇ ਇਹਨੂੰ ਨਹੀਂ ਪ੍ਰਵਾਨ ਕੀਤਾ, ਦਲਿਤ ਪੈਂਤੜਾ ਉਭਾਰਿਆ, ਚੰਨੀ ਨੂੰ ਅੱਗੇ ਉਭਾਰਿਆ, ਉਦੋਂ ਬਾਅਦ ਠੀਕ ਹੈ ਚੁੱਪ ਕਰਕੇ ਆਪਣੀ ਚੋਣ ਲੜਿਆ, ਚੋਣ ਜਿੱਤਿਆ ਹਾਰਿਆ ਵੱਖਰੀ ਗੱਲ ਆ, ਕਿਉਂ ਹਾਰਿਆ ਵੱਖਰੇ ਕਾਰਨ ਨੇ।
ਹਾਰਨ ਤੋਂ ਬਾਅਦ ਫਿਰ ਚੱਲਿਆ Punjab 'ਚ। ਮਤਲਬ ਇਸ ਰੂਪ ਦੇ ਵਿੱਚ ਇਹਨੇ ਠੋਸ ਮੁੱਦੇ ਉਭਾਰੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹਨੂੰ ਗੱਲਬਾਤ ਲਈ ਸੱਦਾ ਦੇਣਾ ਪੈ ਗਿਆ। ਇਹ ਤਾਂ ਚਲੋ ਫਿਰ ਇੱਕ ਵੱਡੀ ਗੇਮ ਚੱਲੀ ਵੀ 23 ਦੇ ਮੁਕੱਦਮੇ ਦੇ ਵਿੱਚ ਬਰੀ ਕਰਕੇ ਮੁੜ ਕੇ ਫੇਰ ਰਿਵਿਊ ਪਟੀਸ਼ਨ 'ਚ ਇਹਨੂੰ ਸਜ਼ਾ ਦੇਤੀ, ਜੇਲ੍ਹ ਕੱਟਿਆ ਆ। ਕਿਉਂਕਿ ਮੈਂ ਸੁਣਿਆ ਸੀ ਨਾ ਇੱਕ ਟੀਵੀ ਤੇ ਇਹਨੂੰ ਪੁੱਛਿਆ ਵੀ ਜੇ ਤੂੰ ਸਭ ਤੋਂ ਵੱਡਾ ਪਛਤਾਵਾ ਕਰਨਾ ਚਾਹੇ ਤਾਂ ਤੇਰੇ ਲਈ ਕਿਹੜਾ ਹੋਊ? ਇਹ ਕਹਿੰਦਾ ਵੀ ਉਹ ਜਿਹੜੀ ਉਹ ਘਟਨਾ ਹੋਈ ਹੈ, ਜਿਹੜਾ ਬਜ਼ੁਰਗ ਦੀ ਮੌਤ ਹੋਈ ਆ, ਚਾਹੇ ਕੋਈ ਕਿਸੇ ਕਾਰਨ ਕਰਕੇ ਹੋਈ, ਜੇ ਮੇਰਾ ਬੱਸ ਚੱਲੇ ਮੈਂ ਉਹਨੂੰ ਮੋੜ ਲਿਆਵਾਂ, ਮੈਂ ਮੋੜ ਨਹੀਂ ਸਕਦਾ। ਇਹਨੇ ਹੱਸ ਕੇ ਸਜ਼ਾ ਭੁਗਤੀ ਹੈ, ਚਲੋ ਮਸਲਾ ਹੱਲ ਹੋ ਗਿਆ। ਕਈ ਕਾਰਨ ਹੁੰਦੇ ਨੇ। ਇੱਕ ਤਾਂ ਹੁੰਦਾ ਜਦੋਂ ਤੁਸੀਂ ਪਾਰਟੀ 'ਚ ਮੋਹਰੀ ਪੋਜੀਸ਼ਨ ਤੇ ਹੋਵੋ, ਉਦੋਂ ਤੁਹਾਨੂੰ ਐਕਟ ਕਰਨਾ ਬਹੁਤ ਸੌਖਾ ਹੁੰਦਾ। ਜਦੋਂ ਪਾਰਟੀ 'ਚ ਤੁਹਾਡੇ ਕੋਲ ਪੋਜੀਸ਼ਨ ਕੋਈ ਨਹੀਂ ਹੈ, ਫੇਰ ਜਦੋਂ ਗੱਲ ਕਰਦੇ ਆ ਉਦੋਂ ਕਈ ਸਮੱਸਿਆਵਾਂ ਹੁੰਦੀਆਂ ਨੇ। ਠੀਕ ਹੈ, ਇਹਨੇ ਪ੍ਰੈਸ ਕਾਨਫਰੰਸਾਂ ਕੀਤੀਆਂ, ਕਈ ਕੀਤੀਆਂ, ਕਈ ਮਸਲੇ ਬਾਰੇ, ਤੇ ਉਹ bhagwant Man ਜਿਹੜਾ ਗੱਲਬਾਤ ਲਈ ਸੱਦਦਾ ਸੀ, ਉਹ ਕਹਿੰਦਾ ਉਹਦੇ ਕੋਲੇ ਕਿਹੜਾ ਕੋਈ ਅਹੁਦਾ, ਉਹਦਾ ਕੀ ਜਵਾਬ ਦੇਣਾ ਵੀ ਜਦੋਂ ਤੂੰ ਪਹਿਲਾਂ ਸੱਦਿਆ ਸੀ ਉਦੋਂ ਉਹਦੇ ਕੋਲੇ ਕਿਹੜਾ ਕੋਈ ਅਹੁਦਾ ਸੀ। ਸੋ ਸਰਗਰਮ ਹੋਇਆ Navjot ਸਿੰਘ Sidhu. ਉਹਨਾਂ ਨੇ ਆਪਦਾ ਜਿਹੜਾ ਵਰਤਾਂਤ ਆ, ਦੇਖੋ ਪਹਿਲਾਂ ਸੀ Punjab ਫੋਕਸ, ਹੁਣ ਉਹ ਮੁਲਕ ਤੇ ਫੋਕਸ ਕਰ ਰਿਹਾ, ਜਿਹਦੇ ਵਿੱਚ ਉਹਦਾ ਬਹੁਤ ਸਾਫ਼ ਤੇ ਸਪਸ਼ਟ ਗੱਲ ਆ ਵੀ ਜੇ ਮੋਦੀ ਨੂੰ ਹਰਾਇਆ ਨਹੀਂ ਜਾਂਦਾ, ਜੇ ਮੋਦੀ ਨੂੰ ਹਰਾਇਆ ਨਹੀਂ ਜਾਂਦਾ ਤਾਂ ਜਿਵੇਂ ਕਹਿੰਦੇ ਡੂਬੇਗੀ ਕਿਸ਼ਤੀ ਤੋਂ ਡੂਬੇਂਗੇ ਸਾਰੇ, ਨਾ ਹਮ ਹੀ ਬਚੇਂਗੇ ਨਾ ਸਾਥੀ ਤੁਹਾਰੇ। ਇਸ ਲਈ ਉਹ ਕਹਿੰਦਾ ਗੱਠਜੋੜ ਹੋਣਾ ਚਾਹੀਦਾ ਆਮ ਆਦਮੀ ਪਾਰਟੀ ਨਾਲ। ਪਰ ਆਮ ਆਦਮੀ ਪਾਰਟੀ ਦਾ ਸਭ ਤੋਂ ਤਕੜਾ ਸਿਧਾਂਤਕ ਤੇ ਮੁੱਦਿਆਂ ਦਾ ਵਿਰੋਧ ਵੀ ਉਹੀ ਕਰ ਰਿਹਾ। ਉਹਦੇ ਸਾਰੇ ਭਾਸ਼ਣ ਸੁਣ ਲਓ ਤੁਸੀਂ, ਠੋਸ ਗੱਲਾਂ ਉਹ ਲਗਾਤਾਰ ਲਿਆ ਰਿਹਾ, Punjab ਦੀ ਵਿਰਾਸਤ ਦੀ ਗੱਲ ਕਰ ਰਿਹਾ, ਦੇਸ਼ Punjab ਦੀ ਗੱਲ ਕਰ ਰਿਹਾ। ਚਲੋ ਦੇਸ਼ Punjab ਹੁਣ ਮੁੜ ਕੇ ਤਾਂ ਉਹ ਬਣਨਾ ਨਹੀਂ ਜੇ ਆਪਾਂ ਕਹਿ ਦਈਏ, ਪਰ ਉਹਦੇ ਨਾਲ ਅਮਨ ਸ਼ਾਂਤੀ ਪਿਆਰ, ਕਰਤਾਰਪੁਰ ਸਾਹਿਬ ਲਾਂਘੇ ਵਾਲਾ ਸੌਦਾ ਦੇ ਰਿਹਾ, ਕੌਮਾਂਤਰੀ ਉਡਾਣਾਂ ਉਡਾਉਣ ਦੀ ਗੱਲ ਕਰ ਰਿਹਾ, ਤੇ ਇਹ ਵੀ ਕਹਿ ਰਿਹਾ ਵੀ ਇੰਡੀਆ ਯੂਨੀਅਨ ਆ, ਯੂਨੀਅਨ ਆਫ ਸਟੇਟਸ ਆ, ਫੁੱਲਾਂ ਦਾ ਗੁਲਦਸਤਾ। ਇਸ ਰੂਪ ਦੇ ਵਿੱਚ ਉਹ ਇੱਕ ਮੁੱਦੇ ਉਭਾਰ ਰਿਹਾ, ਉਹ ਤੇ ਸੰਵਾਦ ਹੋਣਾ ਚਾਹੀਦਾ। ਜਿਹੜੇ ਸਾਡਾ ਦੁਖਾਂਤ ਕੀ ਆ ਨਾ ਜੀ, ਅਸੀਂ ਬੰਦੇ ਦੇ ਬੰਦੇ ਜਾਂ ਬੰਦੇ ਦੇ ਵਿਰੋਧੀ ਬਣ ਜਾਂਦੇ ਆ, ਅਸੀਂ ਵਿਚਾਰ ਨਾਲ ਸੰਵਾਦ ਨਹੀਂ ਰਚਾਉਂਦੇ ਵੀ Sidhu ਦੇ ਇਹਨਾਂ ਵਿਚਾਰਾਂ ਨਾਲ ਸਾਡਾ ਇੰਨਾ ਇਤਫਾਕ ਆ, ਇਹਦੇ ਨਾਲ ਨਹੀਂ ਹੈ। ਹੁਣ Sidhu ਦੇ ਏਜੰਡੇ ਤੇ ਨਹੀਂ ਬਹਿਸ ਹੋਈ ਅੱਜ ਤੱਕ, ਮੈਨੂੰ ਕਿਤੇ ਦਿਖਾ ਦਿਓ ਤੁਸੀਂ। ਇਹ ਐਂ ਕਰਦਾ ਜੀ, ਤੂੰ ਧੜਕ ਕਰਦਾ ਜੀ, ਫਲਾਨਾ ਕਰਦਾ ਜੀ, ਸਾਰੇ Punjab ਨੂੰ ਭਾਸ਼ਾ ਵਿਗਿਆਨੀ ਬਣਾਤਾ, ਗੈਰ ਸਿਆਸੀ ਬਣਾਤਾ। ਉਹ ਇੱਕ ਸਿਆਸਤ ਸਾਹਮਣੇ ਲਿਆ ਰਿਹਾ, ਉਹ ਕੋਈ ਰਾਸ਼ਟਰਵਾਦੀ ਸਿਆਸਤ ਥੋੜ੍ਹਾ ਆ। ਜੇ ਉਹ ਇਹ ਕਹਿੰਦਾ ਗੁਰੂ ਨਾਨਕ ਦੇ ਫਲਸਫੇ ਅਨੁਸਾਰ Punjab ਦਾ, ਮੁਲਕ ਦਾ ਤੇ ਦੁਨੀਆ ਦਾ ਭਲਾ ਹੋ ਸਕਦਾ, ਇਹ 'ਚ ਗਲਤ ਕੀ ਹੈ? ਉਹ ਕਿਹੜਾ ਇਹ ਕਹਿੰਦਾ ਵੀ ਇਹ ਦੇਸ਼ ਨੂੰ ਖੰਡਾ ਦੇਣਾ, ਉਹ ਕਹਿੰਦਾ ਵੀ ਦੇਸ਼ ਦੀ ਅਨੇਕਤਾ ਮੁੱਖ ਗੱਲ ਆ, ਸਾਂਝ ਦੇ ਆਧਾਰ ਤੇ ਏਕਤਾ, ਅਨੇਕਤਾ 'ਚ ਏਕਤਾ।
ਏਕਤਾ 'ਚ ਅਨੇਕਤਾ ਨਹੀਂ ਹੈ, ਇਹ ਤੇ ਸੰਵਾਦ ਹੋਣਾ ਚਾਹੀਦਾ। ਇਹ ਹੁਣ ਡਿਸਿਪਲਨ ਦੀ ਗੱਲ ਲੈ ਆਉਂਦੇ ਨੇ। ਡਿਸਿਪਲਨ ਕੀ ਹੁੰਦਾ ਜੀ? ਡਿਸਿਪਲਨ ਹੁੰਦਾ ਜਦੋਂ ਤੁਹਾਡੇ ਸਾਹਮਣੇ ਸਾਫ਼ ਸਪਸ਼ਟ ਵਿਚਾਰਧਾਰਕ ਸਿਆਸੀ ਲਾਈਨ ਹੋਵੇ, ਉਹਦੇ ਅਨੁਸਾਰ ਜਥੇਬੰਦਕ ਢਾਂਚਾ ਹੋਵੇ, ਫਿਰ ਤੁਸੀਂ ਕਹਿੰਦੇ ਹੋ ਇਹਦੇ ਵਿੱਚ ਰਹਿ ਕੇ ਗੱਲ ਕਰੋ। ਦੱਸੋ ਜੀ, Punjab Congress ਦੀ ਕਿਹੜੀ ਸਿਆਸਤ, ਕਿਹੜੀ ਇਹਨਾਂ ਦੀ ਸਿਆਸਤ ਦੀ ਉਲੰਘਣਾ ਕਰ ਰਿਹਾ, ਜਾਂ ਕਿਹੜੀ Congress ਪਾਰਟੀ ਦੀ ਸਿਆਸਤ ਦੀ ਉਲੰਘਣਾ ਕਰ ਰਿਹਾ? ਇਹ ਥੋੜ੍ਹਾ ਵੀ ਅਸੀਂ ਵੀ ਨਹੀਂ ਬੋਲਣਾ, ਤੂੰ ਵੀ ਨਾ ਬੋਲ, ਅਸੀਂ ਤੂੰ ਸਾਡੇ ਕੋਲੇ ਆ, ਸਾਡੇ ਕੋਲ ਆ ਕੇ ਸਾਡੇ ਵਾਂਗੂ ਬੋਲ, ਇਹ ਨਹੀਂ ਪੁੱਗਦਾ ਉਹਨੂੰ। ਸੋ ਇਸ ਕਰਕੇ ਵਿਚਾਰਧਾਰਕ ਸੰਵਾਦ ਹੋਣਾ ਚਾਹੀਦਾ। ਮੇਰੇ ਕਹਿਣ ਦਾ ਮਤਲਬ ਵੀ ਰੈਲੀ ਕਰ ਲਈਦੀ ਹੈ, ਹੁਣ ਅੱਡ ਖਾੜਾ ਲਾਉਂਦਾ ਜੀ, ਇਹ ਗੱਲਾਂ ਨੇ ਜਿਹੜੀਆਂ ਅਸਲ ਮੁੱਦੇ ਤੋਂ ਧਿਆਨ ਭਟਕਾਉਣ ਵਾਲੀਆਂ ਨੇ।
ਪਰ ਮਾਲੀ ਸਾਹਿਬ, ਸਵਾਲ ਇਸ ਕਰਕੇ ਉੱਠ ਰਹੇ ਨੇ ਨਾ, ਕਹਿੰਦੇ ਕਿ Sidhu ਸਾਹਿਬ ਜਦੋਂ ਰੈਲੀ ਵੱਖਰੀ ਕਰਦੇ ਨੇ ਉਹ ਵੱਖਰੀ ਗੱਲ ਆ, ਪਰ ਉਸੇ ਰੈਲੀ ਦੇ ਦਰਮਿਆਨ ਉਹ 20-80 ਦਾ ਸਵਾਲ ਚੁੱਕ ਦਿੰਦੇ ਨੇ, ਕਹਿੰਦੇ ਕਿ ਰਾਤ ਨੂੰ ਮੀਟਿੰਗਾਂ ਕਰਦੇ ਨੇ ਜਾ ਜਾ ਕੇ ਤੇ 20-80 ਦੀ ਸੈਟਿੰਗ ਹੁੰਦੀ ਆ ਵੀ ਸਾਨੂੰ ਗ੍ਰਿਫਤਾਰ ਨਾ ਕਰਿਓ, ਸਾਡੀਆਂ ਇਨਕੁਆਇਰੀਆਂ ਨਾ ਕਰਿਓ। ਸਿਆਸੀ ਜਿਹੜੇ ਮਾਹਰ ਨੇ ਉਹ ਕਹਿੰਦੇ ਨੇ ਕਿ ਸਿੱਧੇ ਤੌਰ ਤੇ ਰਾਜੇ ਵੜਿੰਗ ਦੇ ਉੱਤੇ ਸਵਾਲ ਚੁੱਕਣਾ, Punjab Congress ਦੇ ਪ੍ਰਧਾਨ ਤੇ ਸਵਾਲ ਚੁੱਕਣੇ, ਉਸ ਤੋਂ ਬਾਅਦ ਆਪਣੇ ਅਜਿਹੇ ਆਗੂਆਂ ਤੇ ਸਵਾਲ ਚੁੱਕ ਲੈਣੇ ਜਿਹੜੇ ਕਹਿੰਦੇ ਸੀ ਕਿ ਜੇ ਕੋਈ ਗੱਠਜੋੜ ਹੋਇਆ ਤੇ ਛੱਡ ਕੇ ਚਲੇ ਜਾਵਾਂਗੇ, ਉਹ ਕਹਿੰਦੇ ਹੁਣ ਛੱਡਦੇ ਕਿਉਂ ਨਹੀਂ?
ਨਹੀਂ, ਉਹਦੀ ਸਪਸ਼ਟ ਪੋਜੀਸ਼ਨ ਆ। ਉਹ ਕਹਿੰਦਾ ਜਿੰਨੇ ਮੁੱਖ ਮੰਤਰੀ ਸੀ ਸਾਰਿਆਂ ਨੇ Punjab ਲੁੱਟਿਆ। ਮੈਂ ਕਹਿੰਦਾ ਹੁਣ ਅਲੀ ਬਾਬਾ ਤੇ 40 ਚੋਰਾਂ ਦੀਆਂ ਸਰਕਾਰਾਂ ਰਹੀਆਂ ਨੇ। ਜੇ Punjab 'ਚ ਲੁੱਟੇ ਨਹੀਂ ਹੋਈ, ਭ੍ਰਿਸ਼ਟਾਚਾਰ ਹੀ ਨਹੀਂ ਹੋਇਆ, ਇਹਦਾ ਮਤਲਬ ਫਿਰ Punjab 'ਚ ਮੁੱਦੇ ਨਹੀਂ ਬਣਨਾ ਚਾਹੀਦਾ। ਕੀ ਕਾਂਗਰਸੀ ਕਹਿ ਸਕਦੇ ਨੇ ਵੀ ਅਸੀਂ ਨਹੀਂ ਲੁੱਟ ਕੀਤੀ? ਜੇ ਅਮਰਿੰਦਰ ਨੇ ਕਿਹਾ ਸੀ ਨਾ ਵੀ ਮੈਂ 40 ਬੰਦਿਆਂ ਦੀ ਲਿਸਟ ਬਣਾ ਕੇ ਦਿੱਤੀ ਸੀ ਸੋਨੀਆ ਗਾਂਧੀ ਨੂੰ ਵੀ ਇਹ ਲੁੱਟ ਮਚਾ ਰਹੇ ਨੇ, ਮੈਂ ਉਹ ਤੇ ਵਿਅੰਗ ਕੀਤਾ ਸੀ, ਮੈਂ ਫਿਰ ਅਲੀ ਬਾਬਾ ਤੇ 40 ਚੋਰਾਂ ਦੀ ਤੇਰੀ ਸਰਕਾਰ ਹੋਈ। ਮੈਂ ਕਹਿੰਦਾ ਜੇ ਇਹ ਸੱਚੇ ਨੇ ਕਹੀ ਜਾਵੇ ਲੋਕਾਂ ਨੂੰ, ਇਹ ਤਾਂ ਉਹ ਹੁੰਦਾ ਨਾ ਵੀ ਚੋਰ ਦੀ ਦਾੜ੍ਹੀ 'ਚ ਤਿਣਕਾ ਹੁੰਦਾ, ਜਿਵੇਂ ਉਹ ਗੱਲ ਕਰਦੇ ਆ ਵੀ ਸਾਡੇ ਤੇ ਨਿਸ਼ਾਨਾ ਲਾਉਂਦਾ ਜੀ, ਸਾਰੇ ਲਾਉਂਦੇ ਨੇ ਵੀ ਜਿੰਨੀਆਂ ਪਾਰਟੀਆਂ ਆ, bhagwant Man ਨਹੀਂ ਲਾਉਂਦਾ ਵੀ ਸਾਰਿਆਂ ਨੇ ਲੁੱਟਿਆ। ਉਹ ਵੀ ਇਹ ਕਹਿੰਦਾ ਵੀ ਹਰ ਇੱਕ ਚੀਫ ਮਿਨਿਸਟਰ ਜਿੱਤ ਜਾਂਦਾ ਸੀ ਤੇ Punjab ਹਾਰ ਜਾਂਦਾ ਸੀ। ਹਾਂ, ਮੈਂ ਕਹਿੰਦਾ ਚਲੋ ਕਈ ਵਾਰ ਬੜਾ ਸਿੱਧੀ ਗੱਲ ਕਹਿ ਜਾਂਦਾ, ਜਿਵੇਂ ਉਹਨੇ ਕਿਹਾ ਸੀ ਚੰਨੀ ਨੇ ਚਾਦਰ ਵਿਛਾ ਲਈ, ਮੈਂ ਕਹਿੰਦਾ ਇੰਨਾ ਵੀ ਕਿਹਾ ਜਾ ਸਕਦਾ ਚੰਨੀ ਵੇਲੇ ਵੀ ਚਾਦਰਾਂ ਵਿਛ ਗਈਆਂ, ਕਿਉਂਕਿ 6 ਮਹੀਨੇ ਸੀ ਉਹਦੇ ਤੇ। ਇਸ ਤਰ੍ਹਾਂ ਦਾ ਮਾੜਾ ਮੋਟਾ ਚਲੋ ਉਹ ਤੁਸੀਂ ਗੱਲ ਨੂੰ ਕਿਵੇਂ ਕਹਿੰਦੇ ਹੋ ਉਹਦੇ ਡਿਫਰੈਂਸ ਹੁੰਦੇ ਆ, ਮਾੜਾ ਮੋਟਾ ਉਹ ਪੇਸ਼ਕਾਰੀ ਦੇ ਅੰਦਾਜ਼ ਵੱਖਰੇ ਹੁੰਦੇ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, Sidhu ਦਾ ਏਜੰਡਾ ਉਲੰਘ ਕੇ ਤੁਸੀਂ ਅੱਗੇ ਨਹੀਂ ਵੱਧ ਸਕਦੇ। ਜਾਂ ਤਾਂ ਉਹਨੂੰ ਅਪਣਾਉਣਾ ਪਊ, ਜਾਂ ਉਹ 'ਚ ਵਾਧਾ ਕਰਨਾ ਪਊ, ਜਾਂ ਉਹਨੂੰ ਸੰਵਾਦ ਨਾਲ ਹਰਾਉਣਾ ਪਊ ਵੀ ਤੇਰਾ ਇਹ ਏਜੰਡਾ Punjab ਦੀ ਬਿਹਤਰੀ ਨਹੀਂ ਲਿਆ ਸਕਦਾ।
ਪਰ ਮਾਲੀ ਸਾਹਿਬ, ਇਹ ਸਾਰੇ ਦੇ ਵਿਚਕਾਰ ਇਹ ਵੀ ਸਵਾਲ ਹੈ ਨਾ ਕਿ ਜਿਵੇਂ ਜਿਸ ਤਰ੍ਹਾਂ ਦੇ ਨਾਲ ਅਨੁਸ਼ਾਸਨੀ ਕਾਰਵਾਈਆਂ ਹੋ ਰਹੀਆਂ ਨੇ Congress ਦੇ ਵਿੱਚ, ਨਵਜੋਤ ਸਿੰਘ Sidhu ਦੇ ਕਰੀਬੀ ਸ਼ਹਿਰੀ ਰਿਆੜ ਆ, ਉਹਨੂੰ ਕਾਰਨ ਦੱਸੋ ਨੋਟਿਸ ਦੇ ਕੇ ਬਾਹਰ ਵੱਲ ਨੂੰ ਤੋਰਤਾ। ਚਰਚਾਵਾਂ ਇਹ ਵੀ ਨੇ, ਕਹਿੰਦੇ ਕਿ ਜੇ ਇਸੇ ਤਰ੍ਹਾਂ ਚੱਲਦਾ ਰਿਹਾ, ਜੇ Congress ਨੇ ਨਵਜੋਤ ਸਿੰਘ Sidhu ਨੂੰ ਸਾਈਡਲਾਈਨ ਕਰਤਾ, ਫਿਰ ਕੀ ਕਰਨਗੇ?
ਨਹੀਂ ਦੇਖੋ, ਮੈਂ Congress ਦੇ ਅੰਦਰੂਨੀ ਕੀ ਚੱਲਦਾ, ਕਿਵੇਂ ਚੱਲਦਾ, ਇਹਦੇ ਬਾਰੇ ਮੈਨੂੰ ਬਾਹਲੀ ਜਾਣਕਾਰੀ ਨਹੀਂ, ਪਰ ਮੈਨੂੰ ਇਹ ਪੱਕਾ ਪਤਾ ਵੀ ਨਵਜੋਤ ਸਿੰਘ Sidhu ਨਵਾਂ ਲਾਂਘਾ ਪਾੜ ਰਿਹਾ। ਜਦੋਂ ਨਵਾਂ ਲਾਂਘਾ ਪਾੜਨਾ ਹੁੰਦਾ ਨਾ, ਜ਼ੋਰ ਵੀ ਲੱਗਦਾ, ਹਲੋਲੇ ਵੀ ਵੱਜਦੇ ਹੁੰਦੇ ਆ। ਨਵੇਂ ਲਾਂਘੇ ਦੀ ਲੋੜ ਆ ਨਾ ਜੀ। ਮੈਂ ਉਦੋਂ ਵੀ ਕਿਹਾ ਸੀ ਕਾਂਗਰਸੀਆਂ ਨੂੰ ਵੀ ਬਦਲ ਜੋ, ਨਹੀਂ ਬਦਲ ਦਿੱਤੇ ਜਾਓਗੇ। ਜੇ ਕੰਨਾ ਬਿੰਦੀ ਬਦਲਣ ਨੂੰ ਤਿਆਰ ਨਹੀਂ ਜੀ, ਫਿਰ ਲੋਕ ਕਿਉਂ ਇਹਨਾਂ ਵੱਲ ਜਾਣਗੇ? ਮਤਲਬ ਨਵਜੋਤ ਸਿੰਘ Sidhu ਨੂੰ ਇਹ ਰੱਖਦੇ ਨੇ, ਕੱਢਦੇ ਨੇ, ਇਹਨਾਂ ਦਾ ਆਪਦਾ ਮਸਲਾ ਹੋ ਸਕਦਾ, ਪਰ ਉੱਪਰ ਤੋਂ ਲੈ ਕੇ ਹੇਠਾਂ ਤੱਕ Congress ਆ ਜਿਹੜੀ ਕਈ ਗੱਲਾਂ ਨੂੰ ਮੁੜ ਵਿਚਾਰ ਤੇ ਸੈਟਲ ਕਰ ਰਹੀ ਹੈ। ਤੁਸੀਂ ਲੋਕ ਸਭਾ 'ਚ ਸਪੀਚ ਸੁਣੋ ਰਾਹੁਲ ਗਾਂਧੀ ਦੀ, ਜਿਹਦੇ ਵਿੱਚ ਉਹਨੇ ਕਿਹਾ India is union of states, India is not a nation. ਤੇ ਇਸ ਬਾਕੀ ਉਹਨਾਂ ਨੇ ਕਿਹਾ ਜਾਤੀ ਸਰਵੇ ਹੋਣਾ ਚਾਹੀਦਾ। ਹਾਲੇ ਹੇਠਾਂ Congress ਉਹ ਚੇਂਜ ਆ ਜਿਹੜੀ ਉਹਨੂੰ ਆਤਮਸਾਤ ਨਹੀਂ ਕਰ ਰਹੀ। ਇਸ ਕਰਕੇ ਜਦੋਂ ਇਹ ਕਹਿੰਦਾ ਵੀ ਦੱਸੋ ਮੈਂ ਹਾਈ ਕਮਾਂਡ, ਅੱਛਾ ਇਹ ਤਾਂ ਹਾਈ ਕਮਾਂਡ ਦੇ ਜਿਹੜਾ ਇੰਡੀਆ ਦਾ ਕਨਸੈਪਟ ਆ ਉਹਨੂੰ ਸ਼ਰੇਆਮ ਰੱਦ ਕਰ ਰਹੇ ਨੇ। ਇਹ ਇਨਡਿਸਿਪਲਿਨ ਨਹੀਂ? ਇਹ ਉਹ ਕਹਿੰਦੇ ਨੇ ਰਾਹੁਲ ਨੇ ਝਾੜੇ ਵੀ ਜ਼ਬਤ 'ਚ ਰਹੋ। ਮੈਂ ਕਿਹਾ ਇਹ ਤਾਂ ਇਹ Punjab ਵਾਲੇ ਝਾੜੇ ਆ, ਜ਼ਬਤ ਦੀ ਤਾਂ ਉਲੰਘਣਾ ਇਹ ਕਰਦੇ ਨੇ ਵੀ ਅਸੀਂ ਨਹੀਂ ਲਾਗੂ ਕਰਨ ਦੇਣਾ ਇੱਥੇ, ਜੇ ਲਾਗੂ ਹੋਇਆ ਅਸੀਂ ਛੱਡ ਕੇ ਭੱਜਾਂਗੇ। ਉਹ ਤਾਂ ਇਹ ਕਹਿ ਰਿਹਾ ਵੀ ਇਹ ਏਜੰਡਾ ਲਾਗੂ ਹੋਣਾ ਚਾਹੀਦਾ, ਇਹਦੇ ਨਾਲ ਫਾਇਦਾ ਸਾਡਾ। ਤੇ ਸਭ ਤੋਂ ਵੱਧ ਲੜਾਈ ਵੀ ਉਹ ਆਪ ਦੇ ਖਿਲਾਫ ਲੜ ਰਿਹਾ। ਹੁਣ ਕਈ ਬੰਦੇ ਕਹਿੰਦੇ ਨੇ ਇਹਦਾ ਮਤਲਬ ਉਦੋਂ ਲੋਕ ਸਭਾ ਚੋਣਾਂ ਵੇਲੇ ਜੇ ਇਕੱਠੇ ਹੋ ਗਏ ਫਿਰ ਤੁਸੀਂ ਇੱਕ ਦੂਜੇ ਦੀ ਸਿਫਤ ਕਰਿਆ ਕਰੋਗੇ। ਕਿਉਂ ਕਰਿਆ ਕਰਨਗੇ ਜੀ? ਲੋਕ ਸਭਾ ਦੀ ਚੋਣ ਦੀ ਲੜਾਈ ਮੋਦੀ ਵਿਰੋਧੀ ਸਿਆਸਤ ਤੇ ਲੜੀ ਜਾਣੀ ਆ, ਜਿਹਨੂੰ ਕਾਮਨ ਮਿਨੀਮਮ ਪ੍ਰੋਗਰਾਮ ਕਹਿੰਦੇ ਆ, ਘੱਟੋ ਘੱਟ ਪ੍ਰੋਗਰਾਮ ਤੇ ਲੜੀ ਜਾਣੀ ਆ। ਉਹਦੇ ਆਧਾਰ ਤੇ ਮੋਦੀ ਖਿਲਾਫ ਬੋਲਣਗੇ ਦੋਹੇ, ਇੱਕ ਦੂਜੇ ਖਿਲਾਫ ਬੋਲਣ ਦੀ ਕੀ ਲੋੜ ਆ? ਮਹੀਨੇ ਦਾ ਸੀਜ਼ ਫਾਇਰ ਹੋਊਗੀ। ਤੇ ਕੇਜਰੀਵਾਲ ਸਭ ਤੋਂ ਵੱਧ ਇੱਥੇ ਫਸਦਾ, ਕਿਉਂਕਿ ਉਹਦੀ ਰੂਹ ਐਨਡੀਏ ਚ ਆ, ਜਿਸਮ ਇੰਡੀਆ ਚ ਆ। ਜੇ ਕਾਮਨ ਮਿਨੀਮਮ ਪ੍ਰੋਗਰਾਮ ਜਿਹੜਾ ਲੈ ਕੇ ਆਊ, ਜੇ ਕੇਜਰੀਵਾਲ ਆਪਦੀ ਸਿਆਸਤ ਛੱਡ ਕੇ ਉਹ ਤੇ ਆਉਂਦਾ, ਇਦੋਂ ਵੱਡੀ ਪ੍ਰਾਪਤੀ ਕੀ ਹੈ ਜੀ? ਇਸ ਕਰਕੇ ਕਾਮਨ ਮਿਨੀਮਮ ਪ੍ਰੋਗਰਾਮ ਬਹੁਤ ਜ਼ਰੂਰੀ ਹੈ। ਮੈਂ ਤਾਂ ਕਿਹਾ ਸੀ ਰੌਲਾ ਤੁਸੀਂ ਪਾਈ ਜਾਂਦੇ ਹੋ ਵੀ ਸਾਰੀ ਵਿਰੋਧੀ ਧਿਰ ਨੂੰ ਕੱਢ ਕੇ ਬਿੱਲ ਪਾਸ ਕਰਾ ਲੇ, ਐਲਾਨ ਕਰੋ ਵੀ ਜੇ ਅਸੀਂ ਸੱਤਾ ਚ ਆਏ ਤਿੰਨੇ ਬਿੱਲ ਰੱਦ ਕਰਾਂਗੇ, ਸੰਸਦ ਦੇ ਵਿੱਚ ਬਹਿਸ ਕਰਾ ਕੇ ਪਾਸ ਕਰਾਂਗੇ। ਜੇ ਤੁਸੀਂ ਬਦਲਵੀਂ ਨੀਤੀ ਨਹੀਂ ਲਿਆਉਣੀ, ਬਦਲਵੀਂ ਉਹ ਨਹੀਂ ਲਿਆਉਣੀ, ਇਕੱਲਾ ਇਕੱਲੇ ਦੇ ਖਿਲਾਫ ਇਕੱਲਾ, ਇਹ ਚੋਂ ਫਿਰ ਨਿਕਲਣ ਪਾਉਣ ਨੂੰ ਜਿੱਤ ਜਾਣ ਰੋਕ ਦੇਣ, ਐ ਨਹੀਂ ਵੀ ਫਰਕ ਨਹੀਂ, ਇਕੱਠੇ ਹੋਣ ਨਾਲ ਫਰਕ ਪੈਂਦਾ। ਇੱਕ ਜਮਾ ਇੱਕ, ਇੱਕ ਤੇ ਇੱਕ 11 ਬਣ ਜਾਂਦੇ ਆ, ਪਰ ਜਦੋਂ ਤੱਕ ਤੁਹਾਡੀ ਮਾਰਗ ਸੇਧ ਨਹੀਂ ਇਕੱਠੀ ਹੁੰਦੀ, ਕਾਮਨ ਮਿਨੀਮਮ ਪ੍ਰੋਗਰਾਮ ਨਹੀਂ ਬਣਦਾ, ਉਦੋਂ ਤੱਕ ਇਹ ਸੋਚ ਬਦਲਣੀ ਲੋਕਾਂ ਦੀ ਮੁਸ਼ਕਲ ਹੁੰਦੀ ਆ। ਸੋ ਇਸ ਕਰਕੇ ਇੰਡੀਆ ਗੱਠਜੋੜ ਨੂੰ ਸਭ ਤੋਂ ਵੱਧ ਧਿਆਨ ਉਹ ਤੇ ਕੇਂਦਰਿਤ ਕਰਨਾ ਚਾਹੀਦਾ।
ਪਰ ਇੱਕ ਪਾਸੇ ਜਿੱਥੇ ਨਵਜੋਤ ਸਿੰਘ Sidhu ਕਹਿੰਦੇ ਨੇ ਕਿ ਮੈਂ ਹਾਈ ਕਮਾਂਡ ਦੇ ਫੈਸਲੇ ਨਾਲ ਮਜ਼ਬੂਤੀ ਨਾਲ ਸਹਿਮਤ ਹਾਂ ਕਿ ਗੱਠਜੋੜ ਹੋਣਾ ਚਾਹੀਦਾ ਹੈ, ਦੂਜੇ ਪਾਸੇ ਉਸੇ ਸਟੇਜਾਂ ਦੇ ਉੱਤੋਂ ਜਿਹੜੀਆਂ ਵੱਖਰੀਆਂ ਸਟੇਜਾਂ ਨਵਜੋਤ ਸਿੰਘ Sidhu ਤੋਂ ਇਲਾਵਾ ਲੱਗਦੀਆਂ ਨੇ, ਉਹਨਾਂ ਦੇ ਉੱਤੇ ਭਾਰਤ ਭੂਸ਼ਣ Ashu ਵਰਗੇ ਸਟੇਜ ਦੇ ਉੱਤੋਂ ਖੜ੍ਹ ਕੇ ਕਹਿੰਦੇ ਨੇ, ਕਹਿੰਦੇ ਛੱਡ ਕੇ ਚਲੇ ਜਾਵਾਂ, ਕਹਿੰਦੇ ਘਰੇ ਬਹਿਣਾ ਮਨਜ਼ੂਰ ਆ ਪਰ ਸਿਆਸੀ ਮੌਤ ਨਹੀਂ ਮਰਾਂਗੇ, ਕਹਿੰਦੇ ਜੇ ਗੱਠਜੋੜ ਹੁੰਦਾ ਤਾਂ ਇਹਨਾਂ ਦੇ ਨਾਲ ਹੀ ਰਲ ਕੇ ਚੱਲਦੇ। ਫਿਰ ਜਿਹੜੇ ਇਦਾਂ ਦੇ ਲੀਡਰ ਨੇ ਕੀ ਕਰਨਗੇ ਉਦੋਂ?
ਨਾ Ashu ਸਿਆਸੀ ਤੌਰ ਤੇ ਜਿਉਂਦਾ ਤੁਹਾਨੂੰ ਲੱਗਦਾ? ਮੌਤ ਤਾਂ ਸਿਆਸੀ ਤੌਰ ਤੇ ਦੀ ਹੋ ਗਈ। ਠੀਕ ਆ, ਪਾਰਟੀ ਜਿਵੇਂ ਆਮ ਆਦਮੀ ਪਾਰਟੀ ਨੇ ਆਪਣੇ ਕਿਸੇ ਕਰਪਟ ਲੀਡਰ ਨੂੰ ਬਾਹਰ ਨਹੀਂ ਕੱਢਿਆ, ਨਾਲ ਲਈ ਫਿਰਦੇ ਆ, ਅਸੀਂ ਇਹ ਪੁਰਾਣੀ Congress ਲਈ ਫਿਰਦੀ ਆ। ਮਤਲਬ ਸਿਆਸੀ ਬਹਿ ਜਾਵੇ ਬਹਿ ਜਾਏ, ਇਹਦੀ ਕੀ ਰੌਲਾ? ਇਨਡਿਸਿਪਲਨ ਤਾਂ ਇਹ ਆ ਜਿਹੜਾ ਇਹ ਕਹਿੰਦੇ ਅਸੀਂ ਇਹ ਕਰਾਂਗੇ। Sidhu ਨੇ ਤਾਂ ਇਹ ਕਿਹਾ ਨਾ, ਹਾਈ ਕਮਾਂਡ ਨਾਲ ਖੜਾਂਗਾ, Punjab ਲਈ ਲੜਾਂਗਾ, ਜਿਹਦਾ ਮਤਲਬ ਮੁਲਕ ਬਾਰੇ ਜਿਹੜੇ ਹਾਈ ਕਮਾਂਡ ਦੇ ਫੈਸਲੇ ਨੇ ਪ੍ਰਵਾਨ ਨੇ। ਜਦੋਂ Punjab ਦੇ ਹੱਕਾਂ ਲਈ ਮੈਂ ਲੜੂੰ, ਉਹ ਲੜਦਾ ਕਿਵੇਂ ਆ? ਪਹਿਲਾਂ ਵੀ ਲੜੀ ਆ, ਅਸਤੀਫਾ ਦੇ ਕੇ ਡੀਜੀਪੀ ਤੇ ਏਜੀ ਉਹਨੇ ਲਵਾ ਲਏ ਸੀ, ਤਾਂ ਮਾੜੀ ਜੀ ਗੱਲ ਗਾਹਾਂ ਤੁਰੀ ਸੀ, ਨਹੀਂ ਤਾਂ ਉੱਥੇ ਹੀ ਭਮੀਰੀ ਘੁੰਮੀ ਜਾਣੀ ਸੀ। ਸੋ ਇਸ ਕਰਕੇ Congress ਪਾਰਟੀ ਨੂੰ ਮੈਂ ਤਾਂ ਸਲਾਹ ਇਹ ਦਊ, ਮੈਂ ਤਾਂ ਸਲਾਹ ਇਹ ਦੇ ਸਕਦਾ ਵੀ ਸੰਵਾਦ ਕਰੋ। ਜਦੋਂ ਜਿਹਦੇ ਬੰਦੇ 'ਚ ਵਿਚਾਰਾਂ ਦੀ ਸਮਰੱਥਾ, ਉਹਨੂੰ ਕਿਸੇ ਨਾਲ ਰਲਣ 'ਚ ਕੋਈ ਡਰ ਨਹੀਂ ਹੁੰਦਾ। ਅਲੱਗ ਠੀਕ ਆ, ਮੇਰੇ ਮੈਂ ਆ, ਉਹ ਆ, ਸਾਂਝ ਕਰੀਜੇ ਗੁਣਾ ਕੇਰੀ ਛੋੜ ਅਵਗਣ ਚੱਲੀਏ। ਉਹ ਮੁਲਕ ਦੀ ਚੋਣ ਆ, ਉਹ Punjab ਦੀ ਸਿਆਸਤ ਦੀ ਚੋਣ ਥੋੜ੍ਹਾ ਆ। ਤੇ ਜਿਹਦੇ ਪੱਲੇ ਨਹੀਂ ਕੁਛ ਹੁੰਦਾ, ਉਹ ਫਿਰ ਆ ਇੰਨੀਆਂ ਜਿਹੀਆਂ ਗੱਲਾਂ ਕਰਦਾ। ਮਤਲਬ ਮੈਨੂੰ ਇਹ ਦੱਸ ਦੇਣ Congress ਵਾਲੇ ਵੀ bhagwant Man ਸਰਕਾਰ ਜਾਂ ਅਕਾਲੀਆਂ ਵਾਲੇ ਵੀ ਸਾਡੀਆਂ ਨੀਤੀਆਂ ਫੈਸਲਿਆਂ ਤੋਂ ਇਹਨੇ ਕਿਹੜਾ ਵੱਖ ਕਰ ਲਿਆ? 300 ਯੂਨਿਟ ਬਿਜਲੀ ਫ੍ਰੀ ਦੇਣ ਤੋਂ ਬਿਨਾਂ ਕਿਸੇ ਗੱਲ ਬਾਰੇ ਕੋਈ ਨੀਤੀ ਪਾਲਿਸੀ ਵੱਖਰੀ ਦੱਸ ਦੇਣ ਨਾ, ਤਾਂ ਹੀ ਤਾਂ ਇਹਨਾਂ ਨੂੰ ਲੜਿਆ ਨਹੀਂ ਜਾਂਦਾ। ਅਸਲ ਵਿਰੋਧੀ ਧਿਰ ਦਾ ਰੋਲ Punjab 'ਚ ਖਹਿਰਾ ਤੇ Sidhu ਇਹ ਨਿਭਾ ਰਹੇ ਨੇ ਨਾ ਜੀ। ਖਹਿਰੇ ਨਾਲ ਕੀ ਕੀਤੀ ਹੈ? ਹੁਣ ਉੱਤੋਂ ਤਾਂ ਕਹਿੰਦੇ ਨੇ ਸਾਡੇ ਖਿਲਾਫ, ਖਹਿਰੇ ਨਾਲ ਤਾਂ ਸਿੱਧੀ ਸਿਆਸੀ ਬਦਲਾਖੋਰੀ ਹੈ ਨਾ ਜੀ, ਜਿਹਦੀ ਕੋਈ ਵਿਆਖਿਆ ਨਹੀਂ। ਤਾਂ ਫਿਰ ਇਹ ਆਏ ਤਾਂ ਨਹੀਂ ਵੀ ਆਪਦੀਆਂ ਕੱਛ 'ਚ ਦੂਜੇ ਦੀ ਹੱਥ 'ਚ। ਸੀਬੀਆਈ ਈਡੀ ਆ ਜਿਹੜੀ, ਉਹ ਸਾਡੇ ਨਾਲ ਧੱਕਾ ਕਰ ਰਹੀ ਆ, ਸਾਡੀ ਵਿਜੀਲੈਂਸ ਆ ਜਿਹੜੀ, ਉਹ ਇਨਸਾਫ ਕਰ ਰਹੀ ਆ। ਇਹ ਦੋਗਲੇ ਨੇ ਸਾਰੇ। ਇਹ ਮੈਂ ਕਹਿੰਦਾ ਤੁਸੀਂ ਇੱਕ ਗੱਲ ਤੇ ਖੜ ਜਾਓ ਜੀ, ਮੈਂ ਕਹੂੰ ਤੇਰੀ ਗੱਲ ਬਿਲਕੁਲ ਗਲਤ ਆ, ਪਰ ਐ ਥੋੜੋ ਵੀ ਜਿੱਥੇ ਸਾਡਾ ਆਨੰਦ ਘੋਪ ਉੱਥੇ ਗਧੀ ਮਰੀ ਦਾ ਕੋਈ ਨਾ ਦੋਸ਼, ਐ ਨਹੀਂ ਚੱਲਦੀ ਹੁੰਦੀ ਸਿਆਸਤ।
ਸੁਖਪਾਲ ਖਹਿਰੇ ਦਾ ਜ਼ਿਕਰ ਕੀਤਾ, ਆਖਰੀ ਸਵਾਲ ਮੇਰਾ ਇਹ ਕਿ ਸੁਖਪਾਲ ਖਹਿਰੇ ਨੂੰ ਲੈ ਕੇ ਤੰਜ ਹੋਣ ਲੱਗੇ Congress ਦੇ ਉੱਤੇ, ਕਹਿੰਦੇ ਕਿ ਜਿਵੇਂ ਸੁਨੀਲ ਜਾਖੜ ਹੋਣੀ ਕਹਿੰਦੇ ਸੁਖਪਾਲ ਖਹਿਰੇ ਤੋਂ ਖਹਿੜਾ ਛਡਾ ਰਹੀ ਹੈ Congress, ਕਹਿੰਦੇ Congress ਪਿੱਛੇ ਨਹੀਂ ਖੜ ਰਹੀ। ਜੇ ਇਸੇ ਤਰੀਕੇ ਦੇ ਨਾਲ ਚੱਲਦਾ, ਲੱਗਦਾ ਕਿ ਨਵਜੋਤ ਸਿੰਘ Sidhu ਤੇ ਜਦੋਂ ਸੁਖਪਾਲ ਸਿੰਘ ਖਹਿਰਾ ਬਾਹਰ ਆਉਂਦੇ ਨੇ, ਇਹ ਸਮਝਦੇ ਹੋ ਕਿ ਇਹ ਇਕੱਠੇ ਹੋ ਕੇ ਇੱਕ ਵੱਖਰੇ ਤਰ੍ਹਾਂ ਦੀ ਸਿਆਸਤ Congress ਦੇ ਵਿੱਚ ਪੈਦਾ ਕਰ ਸਕਦੇ?
ਇਹ ਅਸਲ 'ਚ ਨਾ ਪ੍ਰਵਚਨ ਹੀ ਗਲਤ ਆ।
ਖਹਿਰਾ Congress ਨੂੰ ਕੀ ਕਹਿੰਦਾ ਜੀ? ਖਹਿਰੇ ਦੀ ਸੋਚ ਤੋਂ ਖਹਿੜਾ ਛਡਾਉਣਾ ਚਾਹੁੰਦੇ ਆ ਵੀ ਐਂ ਨਾ ਲੜ, ਜਿਵੇਂ ਉਹ ਲਕੀਰ ਕੱਢ ਕੇ ਅੜਦਾ, ਜਿਵੇਂ ਮੁੱਦਿਆਂ ਦੇ ਖਾਤਰ ਅੜਦਾ, ਉਹ ਤੇ ਤਕਲੀਫ ਆ Congress ਨੂੰ ਜਾਂ ਆਪ ਨੂੰ। ਖਹਿਰੇ ਨਾਲ ਕਿਸੇ ਦਾ ਕੀ ਰੌਲਾ ਜੀ, ਮੈਨੂੰ ਇਹ ਦੱਸੋ। ਹੁਣ ਜੇ ਮੈਂ Sidhu ਆ, Sidhu ਆਪਣੀ ਪੋਜੀਸ਼ਨ ਬਦਲ ਜੇ, ਇਹਨਾਂ ਦੇ ਰੌਲੇ ਮੁੱਕ ਜਾਣਗੇ। ਬੰਦਿਆਂ ਨਾਲ ਰੌਲਾ ਨਹੀਂ, ਬੰਦਿਆਂ ਦੇ ਵਿਚਾਰਾਂ ਨਾਲ ਰੌਲਾ। ਇਸੇ ਕਰਕੇ ਨਾ ਜਿਹੜਾ ਬਦਲਾਅ ਉਹ ਬੰਦੇ ਬਦਲਣ ਨਾਲ ਤਾਂ ਆਉਣਾ ਨਹੀਂ, ਉਹ ਤਾਂ ਵਿਚਾਰ, ਨੀਤੀਆਂ, ਪਾਲਿਸੀਆਂ, ਫੈਸਲੇ ਬਦਲਣ ਨਾਲ ਆਉਣਾ। ਸੋ ਇਸ ਕਰਕੇ ਖਹਿਰੇ ਤੋਂ ਨਹੀਂ ਉਹ ਖਹਿੜਾ ਛਡਾਉਣਾ ਚਾਹੁੰਦੀ। ਜਿਹੜੀ ਪੁਰਾਣੀ Congress ਆ, ਬੁਨਿਆਦੀ ਤੌਰ ਤੇ ਕਰਪਟ Congress ਆ, ਜਿਹੜੇ ਉੱਤਰ ਕਾਟੋ ਮੈਂ ਚੜਾਂ ਦੀ ਖੇਡ ਆ ਜਿਹੜੀ ਖੇਡਣ ਦੀ ਆਦੀ ਆ, ਹੁਣ ਇੱਕ ਤੀਜਾ ਬਟੇਰਾ ਆ ਗਿਆ ਵਿੱਚ, ਹੁਣ ਉਹਨਾਂ ਨੂੰ ਹਿਸਾਬ ਨਹੀਂ ਲੱਗਦਾ ਵੀ ਅਸੀਂ ਕੀ ਕਰੀਏ। ਸੋ ਇਹ ਉਹਨਾਂ ਵਿਚਾਰਾਂ ਤੋਂ, ਉਹਨਾਂ ਸੋਚ ਤੋਂ ਖਹਿੜਾ ਛਡਾਉਣ ਨੂੰ ਫਿਰਦੀ ਆ। ਉਹ ਹੁਣ ਜਿਵੇਂ ਕਹਿੰਦੇ ਆ ਵੀ ਕੇਂਦਰ ਸਰਕਾਰ ਜੀ ਸਿੱਖਾਂ ਦੇ ਬਹੁਤ ਗਲ ਪਈ ਹੋਈ ਆ, ਸਿੱਖ ਲੜਾਈ ਛੱਡ ਜਾਣ, ਸਿੱਖੀ ਦੀ ਜੋ ਇਹ ਵਿਆਖਿਆ ਕਰਦੇ ਆ ਬਾਬੇ ਨਾਨਕ ਨੇ ਕੀਤੀ ਉਹ ਛੱਡ ਜਾਣ, ਸਿੱਖ ਕੀ ਕਹਿੰਦੇ ਸਰਕਾਰ ਨੂੰ? ਸੋ ਇਹ ਵਿਚਾਰ ਨੇ, ਵਿਚਾਰਾਂ ਦੀ ਲੜਾਈ ਆ। ਤੁਹਾਡੇ ਵਿਚਾਰਾਂ ਕਰਕੇ ਤੁਹਾਡਾ ਕੋਈ ਹਮਾਇਤੀ ਆ, ਤੁਹਾਡੇ ਵਿਚਾਰਾਂ ਕਰਕੇ ਕੋਈ ਵਿਰੋਧੀ ਆ। ਨਹੀਂ ਕਿਸੇ ਦਾ। ਮੇਰੀ ਹੁਣ Sidhu ਨਾਲ ਕੀ ਹੈ ਜੀ ਲਿਹਾਜ਼? ਮੈਂ ਤਾਂ ਮਿਲੇ ਹੀ ਨਹੀਂ ਸੀ ਉਹ, ਕਿੰਨੇ ਸਾਲ ਹੋ ਗਏ ਸੀ, ਮੈਂ ਤਾਂ ਉਦੋਂ ਵੀ ਉਹਦੇ ਵਿਚਾਰਾਂ ਦੇ ਹੱਕ 'ਚ ਬੋਲਦਾ ਸੀ।
ਬਿਲਕੁਲ।
ਸੋ ਇਸ ਕਰਕੇ ਮੈਂ ਕਹਿੰਦਾ ਅੱਜ ਕੋਈ ਭਾਰਤੀ ਜਨਤਾ ਪਾਰਟੀ ਜਾਂ ਕੋਈ ਚੰਗੀ ਗੱਲ ਕਰੇ, ਆਪਾਂ ਕਹਾਂਗੇ ਆਹ ਗੱਲ ਚੰਗੀ ਆ, ਪਰ ਇਹ ਤੇਰੀ ਚੰਗੀ ਦਾ ਕੋਈ ਅਸਰ ਨਹੀਂ ਜਦੋਂ ਤੱਕ ਆ ਚਾਰ ਮਾੜੀਆਂ ਤੂੰ ਬਦਲਦਾ ਨਹੀਂ। ਸੋ ਸੰਵਾਦ ਤਾਂ ਜ਼ਰੂਰੀ ਆ ਨਾ ਜੀ। ਤਾਂ ਬਾਬੇ ਨਾਨਕ ਨੇ ਸੱਚੀ ਗੱਲ ਦੇ ਅੱਗੇ ਵਧਣ ਲਈ ਸੰਵਾਦ ਜ਼ਰੂਰੀ ਆ, ਝੂਠਿਆਂ ਨੇ ਆਪਦੇ ਆਪ ਨੂੰ ਸੁਰੱਖਿਅਤ ਕਰਨ ਲਈ ਸੰਵਾਦਬੰਦੀ ਜ਼ਰੂਰੀ ਆ। ਉਹਨਾਂ ਨੂੰ ਐ ਜੇ ਸੰਵਾਦ ਤੁਰ ਗਿਆ ਲੰਗ ਸਾਡਾ ਇਕੱਠਾ ਹੋ ਜੂ। ਇਸ ਕਰਕੇ ਸੰਵਾਦ ਜ਼ਰੂਰੀ ਆ। ਨਵਜੋਤ ਸਿੰਘ Sidhu ਇੱਕ ਏਜੰਡਾ ਸਾਹਮਣੇ ਰੱਖ ਰਿਹਾ, ਸੰਵਾਦ ਰਚਾਓ ਜੀ, ਉਹ ਤੇ ਹੋਣਾ ਚਾਹੀਦਾ।
ਬਿਲਕੁਲ। ਸੋ ਜ਼ਰੂਰ ਹੈ ਕਿ Navjot ਸਿੰਘ Sidhu ਜਿਸ ਤਰ੍ਹਾਂ ਦੇ ਨਾਲ ਇੱਕ ਵੱਖਰੇ ਅਖਾੜੇ ਲਾ ਰਹੇ ਨੇ, ਇਹਨਾਂ ਅਖਾੜਿਆਂ ਦੇ ਵਿੱਚੋਂ Congress ਦੇ ਲਈ ਸੁਖਾਵੀਂ ਖਬਰ ਵੀ ਆ ਸਕਦੀ ਹੈ, ਪਰ ਇਹ ਅਖਾੜੇ ਜੇਕਰ ਇਸੇ ਤਰ੍ਹਾਂ ਚੱਲਦੇ ਰਹੇ ਤਾਂ Punjab Congress ਦੇ ਵਿੱਚੋਂ ਇੱਕ ਵੱਡਾ ਗ੍ਰਹਿ ਕਲੇਸ਼ ਜ਼ਰੂਰ ਸਾਹਮਣੇ ਆਏਗਾ, ਜੋ ਕਿ ਹੌਲੀ ਹੌਲੀ ਹੁਣ ਸਾਹਮਣੇ ਵੀ ਆਉਣ ਲੱਗਿਆ। ਬਹੁਤ ਬਹੁਤ ਧੰਨਵਾਦ ਮਾਲੀ ਸਾਹਿਬ।
ਸ਼ੁਕਰੀਆ ਜੀ, ਧੰਨਵਾਦ।